ਹੁਕਮ ਬਗੈਰ ਤੇਰੇ ਪੱਤਾ ਵੀ ਨੀ ਝੂਲਦਾ, ਰਹਿਣਾ ਪੈਂਦਾ ਜਿੱਥੇ ਵੀ ਤੂੰ ਰੱਖੇ ਦਾਤਾ ਮੇਰਿਆ। ਵਤਨਾਂ ਤੋਂ ਦੂਰ ਆ ਕੇ ਕਰੀਏ ਕਮਾਈਆਂ, 12 ਸਾਲ ਹੋ ਗਏ ਗਰੀਸ ਬਸੇ ਦਾਤਾ ਮੇਰਿਆ। ਰਹਿਮਤਾਂ ਤਾਂ ਤੇਰੀਆਂ ਪਹਿਲਾਂ ਹੀ ਬਥੇਰੀਆਂ ਨੇ, ਨਜ਼ਰ ਮਿਹਰ ਵਾਲੀ ਹੋਰ ਜੇ ਤੱਕੇ ਦਾਤਾ ਮੇਰਿਆ। ਵਿਛੜੇ ਹੋਏ ਚਿਰਾਂ ਤੋਂ ਮਿਲਾ ਦੇ ਪਰਿਵਾਰ ਤਾਈਂ, ਭੇਜ ਛੇਤੀ ਬਲਵੀਰ ਨੂੰ ਤੂੰ ਪਿੰਡ ਲੱਖੇ ਦਾਤਾ ਮੇਰਿਆ। ਵਿਛੜੇ ਹੋਏ ਚਿਰਾਂ ਤੋਂ ਮਿਲਾ ਦੇ ਪਰਿਵਾਰ ਤਾਈਂ, ਭੇਜ ਬਲਵੀਰ ਨੂੰ ਤੂੰ ਛੇਤੀ ਪਿੰਡ ਲੱਖੇ ਦਾਤਾ ਮੇਰਿਆ।